ਜੀ ਸਰ ਕੇ ਜੀ ਸਾਡੇ ਕੋਲ ਰਿਪੋਰਟ ਹੋਇਆ ਸੀਗਾ ਇੱਕ ਸੁਜੀਤ कौर ਨਾਂ ਦੀ ਲੇਡੀ ਹੈ ਸੁੰਦਰ ਨਗਰ ਦੀ ਇਹਨਾਂ ਨੇ ਦੱਸਿਆ ਸੀ ਕਿ ਇਹ ਕੱਲੇ ਹੀ ਘਰ ਚ ਰਹਿੰਦੇ ਐ ਐਨ ਆਰ ਆਈ ਨੇ ਕੱਲੇ ਹੀ ਘਰ ਚ ਰਹਿੰਦੇ ਐ ਮਾਰੂ ਆਓ ਐਸੀ ਇਹਨਾਂ ਨੇ ਦੱਸਿਆ ਵੀ ਰਾਤ ਕਰੀਬ ਕੋਈ 12:30 1 ਵਜੇ ਦੇ ਕਰੀਬ ਇਹਨਾਂ ਦੇ ਘਰ ਕੋਈ ਦੋ ਮੁੰਨੇ ਨੌਜਵਾਨ ਬਫਲੂ ਪੇਸ ਸੈਂਟਰ ਕੋਲੇ ਤੇ ਰੁਹੰਦ ਕੋਲ ਦਾਤਰ ਸੀਗਾ ਦਾਤਰ ਵੀ ਲੋਕ ਤੇ ਉਹਨਾਂ ਨੇ ਇਹਨੇ ਗਿਣਨੇ ਜਿਹਦੇ ਵਿੱਚ ਚੈਨੀ ਇਹਨਾਂ ਦੀਆਂ ਦੋ ਵਾਲੀਆਂ ਦੋ ਟੋਪਿਕਸ ਔਰ ਦੋ ਸ਼ਾਂਪਾਂ ਤੇ ਦੋ ਘੜੀਆਂ ਤੇ ਇੱਕ ਮਾਈਫੋਨ ਇਹ ਜਿਹੜਾ ਸਮਾਨ ਹੈ ਇਹਨਾਂ ਦੇ ਕੋਲੋਂ ਜਿਹੜਾ ਉਹ ਖੋ ਕੇ ਤੇ ਲੈ ਗਏ ਇਹਦੀ ਜਿਹੜੀ ਹੈ ਜਦੋਂ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਅਸੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਇਹ ਸਾਨੂੰ ਪਤਾ ਲੱਗਾ ਕਿ ਇੱਕ ਸਰਵਨ ਸਿੰਘ ਸਾਨੂੰ ਪ੍ਰਕਾਸ਼ਦੀਪ ਸਿੰਘ ਨਾ ਦਾ ਵਿਅਕਤੀ ਹੈ ਜਿਹੜਾ ਭੁੰਦਰੀ ਪਿੰਡ ਸਿਧਵਾਬੇਟ ਦਾ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ ਤੇ ਇਹ ਬੇਸਿਕਲੀ ਇਹ ਲੇਡੀ ਦਾ ਭਤੀਜਾ ਹੀ ਹੈ ਲੇਡੀ ਦੇ ਭਰਾ ਦਾ ਮੁੰਡਾ ਹੀ ਹੈ ਕੁਝ ਦਿਨ ਪਹਿਲੇ ਉੱਥੇ ਰਹਿ ਕੇ ਗਿਆ ਸੀਗਾ ਇਹ ਇੱਕ ਅਗੇ ਉਹਦੇ ਮਾਮੇ ਦਾ ਮੁੰਡਾ ਆ ਕਰਨ ਜਿਹੜਾ ਵੈ ਇਹ ਹੈਗਾ ਵੈ ਅ ਸਪਨਿਤਰਮ ਕੋਟ ਥਾਣੇ ਵਿੱਚ ਪੈਂਡ ਪੈਂਦਾ ਇਹਦਾ ਤਾਰੇ ਚਟ ਉਥੇ ਰਹਿਣ ਵਾਲਾ ਹੈ ਇਹਨਾਂ ਦੋਨਾਂ ਨੇ ਮਿਲ ਕੇ ਜਿਹੜਾ ਰਾਤ ਨੂੰ ਇਹ ਇਸ ਕੰਮਾਂ ਨੂੰ ਅੰਜਾਮ ਦਿੱਤਾ ਕਿਉਂਕਿ ਇਹਨਾਂ ਦੋਨਾਂ ਨੂੰ ਜਿਹੜਾ ਥਾਣੇ ਸਿਟੀ ਦੀ ਪੁਲਿਸ ਵੱਲੋਂ ਹਿਫਤਾਰ ਕਰ ਲਿਆ ਗਿਆ ਔਰ ਇਹਨਾਂ ਦੇ ਕੋਲ ਜਿਹੜਾ ਸਾਰਾ ਸਮਾਨ ਦਾ ਬਰਾਮਦ ਕਰ ਲਿਆ ਗਿਆ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਜਿਹੜਾ ਚਾ ਦਰਾਂ ਦਾ ਜੋੜਾ ਬਰੂ ਘੜੀਆਂ ਇਹਨਾਂ ਦੇ ਕੋਲੋਂ ਮੰਮਲੀਆਂ ਜਿਹੜਾ ਸਵਾ ਜਿੰਨਾ ਜਿਹੜਾ ਸੋਨਾ ਸੀਗਾ ਜਿਹੜੀ ਕਿ ਟੋਟਲ 100% ਜੜੀ ਹੈ ਉਹ ਕਪੜੀ ਨਾਲ ਕੋਲੋਂ ਕਰ ਲਈ ਗਈ ਹੈ ਸਰ ਇਹਨਾਂ ਨੇ ਕੋਈ ਕ੍ਰਿਮੀਨਲ ਐਕਟ ਨਹੀਂ ਕੀ ਹੈ ਜੀ ਹਾਂ ਇਹਨਾਂ ਦੇ ਕੋਲ ਜੀ ਇਹਨਾਂ ਤੇ ਪਹਿਲੇ ਵੀ ਕੇਸ ਰਿਸਟਰਡ ਹੈਗੇ ਆ ਦੋਨਾਂ ਦੇ ਉੱਪਰ ਪਹਿਲੇ ਵੀ ਇਹਨਾਂ ਤੇ ਜਿਹੜੇ ਪਰਚੇ ਦਰਜ ਹੈਗੇ ਆ ਵੱਖ-ਵੱਖ ਥਾਣਿਆਂ 'ਤੇ ਸਿਦਮਾਪੁਰ ਥਾਣਾ ਦੇ ਹੋਰ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲੇ ਵੀ ਇਹਨਾਂ ਤੇ ਜਿਹੜੇ ਪਰਚੇ ਦਰਜ ਨੇ ਸਰ ਉਸ ਲੇਡੀ ਨੇ ਦੱਸਿਆ ਸੀ ਕਿ ਮੇਰਾ ਘंटो ਘਾਡੀ 10 ਲੱਖ ਦਾ ਨੁਕਸਾਨ ਆ ਕਿ ਸਹੀ ਸੀਗਾ ਜੀ 10 ਲੱਖ ਤਾਂ ਨਹੀਂ ਬਟ ਇੱਕ ਕਰੀਬ 3.5 ਟੋਲੇ ਜਿਹੜਾ ਸੋਨਾ ਬਣਦਾ ਜੋ ਕਿ ਔਰ ਘੜੀਆਂ ਕੁੜੀਆਂ ਪਾ ਕੇ ਕਰੀਬ 4.5-5 ਲੱਖ ਰੁਪਏ ਦਾ ਜਿਹੜਾ ਸਾਰਾ ਟੋਟਲ ਜਿਹੜਾ ਮੁੱਲ ਬਣ ਜਾਂਦਾ ਸਰ ਇਹ ਕਿੰਨੇ ਜਣੇ ਸੀਗੇ ਇਹ ਦੋ ਜਣੇ ਸੀਗੇ ਜੀ ਤੇ ਇਹਨਾਂ ਦਾ ਕੋਈ ਹੋਰ ਸਾਥੀ ਵਗੈਰਾ ਨੇ ਇਹ ਦੋ ਇਨਾਂ ਨੇ ਸੀ ਇਹਨਾਂ ਦੋਨਾਂ ਨੇ ਇਸ ਦਾ ਨਾਮ ਅਣਜਾਣ ਦਿੱਤਾ ਹੈ ਇਹ ਪਹਿਲੀ ਚੋਰੀ ਇਹ ਨਕੁੱਟਰੀਆਂ ਨਾਲ ਕੀਤੀ ਜਾਂ ਹੋਰ ਵੀ ਇਹਨਾਂ ਨੇ ਕੋਈ ਕੀਤੀ ਹੈ ਨਕੁੱਟੜ ਏਰੀਆ ਚ ਨਹੀਂ ਹਜੇ ਤੱਕ ਜਿਹੜਾ ਸਾਡੇ ਜਿਹੜੀ ਇਨਵੈਸਟੀਗੇਸ਼ਨ ਚ ਆਇਆ ਵਾ ਹਜੇ ਤੱਕ ਜਿਹੜਾ ਇਹੋ ਹੀ ਆਇਆ ਵੀ ਇੱਥੇ ਇਹਨਾਂ ਨੇ ਇਹੋ ਚੋਰੀਆਂ ਕੀਤੀਆਂ ਬਾਕੀ ਇਹਨਾਂ ਨੇ ਹੋਰ ਪਹਿਲੇ ATM ਵੀ ਤੋੜਿਆ ਸੀਗਾ ਤੇ ਹੋਰ ਚੋਰੀਆਂ ਦੀਆਂ ਵਾਰਦਾਤਾਂ ਆਪਣੇ ਥਾਂ ਇੰਡੀਆ ਦੇ ਵਿੱਚ ਕੀਤੀਆਂ ਨੇ ਉਹਦੇ ਵਿੱਚ ਵੀ ਵਾਂਟਡ ਨੇ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਅਸੀਂ ਜਿਹਨਾਂ ਦੇ ਕੋਲ ਆ ਬਰਾਬਦ ਕਰ ਲਿਆ ਇਹਨਾਂ ਦਾ ਹੋਰ ਜਿਹੜਾ ਰਿਮਾਂਡ ਲੈ ਕੇ ਹੋਰ ਦੇਸ਼ੀ ਨਾਲ ਕੋਸ਼ਿਸ਼ ਕੀਤੀ ਜਾਏਗੀ ਤੇ ਹੋਰ ਵੀ ਦੇਖਿਆ ਜਾਏਗਾ ਬੀਰੋਕ ਕ੍ਰਿਕਟ ਦੀ ਆਵਾਜ਼ ਸਰ ਇੱਕ ਕ੍ਰਕੂਥਰਾ ਰੋਡ ਤੇ 17 ਨੰਬਰ ਬਾੜ ਦੇ ਵਿੱਚ ਵੀ ਲੇਡੀਜ਼ ਨੂੰ ਬੰਨ ਕੇ ਜਿਹੜਾ ਲੁੱਟ ਕੇ ਲੈ ਗਏਗਾ ਕੀ ਉਹ ਵੀ ਇਲਾਕੇ ਟ੍ਰੇਸ ਹੋਈ ਚੋਰੀ ਸਰ ਜਿਹ ਉੱਤੇ ਵੀ ਲੱਗੇ ਆ ਉਹ ਵੀ ਅਸੀਂ ਜਰਾ ਉਹ ਜਿਹੜਾ ਉਹ ਉਹ ਵੱਖਰਾ ਹੈ ਉਹ ਸੰਤਾਲਪੁਰ ਰੋਧੀ ਸਾਈਡ ਗੋਦਵਾਲ ਸਾਈਡ ਨੂੰ ਉਧਰ ਨੂੰ ਅਸੀਂ ਟਰੈਕ ਕਰ ਰਹੇ ਆ ਔਰ ਉਹ ਵੀ ਜਲਦੀ ਉਸ ਕੋਸ਼ਿਸ਼ ਚਾਹੁੰਦਾ ਉਹ ਨਾਲ ਨਹੀਂ ਸ਼ੇਅਰ ਕਰ ਸਕਦਾ ਉਹ ਵੀ ਜਲਦੀ ਅਸੀਂ ਜੜਾ ਟ੍ਰੇਸ ਕਰ ਲਾਂਗੇ ਸਰ ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ ਕੇਸ ਰਿਪੋਰਟ ਕੀਤਾ ਗਿਆ ਜੀ ਰੋਬਰੀ ਦਾ ਕੇਸ ਇਹਨਾਂ ਤੇ ਖਲਾਫ ਜਿਹੜਾ ਪਰਚਾ ਆਲਰੇਡੀ ਦਰਜ ਸੀਗਾ ਉਹਦੇ ਤੇ ਇਹਨਾਂ